ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਜਿਹੜੀ ਅੱਜ ਵੀਡੀਓ ਬਣਾਉਣ ਲੱਗਿਆ ਤੇ ਸਾਰੇ ਉਹੀ ਗੱਲ ਫੇਰ ਆ ਜਾਂਦੀ ਹੈ ਨਾ, ਜਿਹੜੇ ਭਰਾ ਜਿਵੇਂ ਫੋਨ ਕਰਦੇ ਆ ਵੀ ਤੋਕੜ ਗੱਭਣ ਲੈਣੀ ਆ, ਉਹ ਵੀ ਕੋਈ ਚੰਗੇ ਰਿਕਾਰਡ ਵਾਲੀ। ਕਿਉਂ ਹਰੇਕ ਭਰਾ ਨੂੰ ਹੁੰਦਾ ਵੀ 2.5-3 ਲੱਖ ਆਪਾਂ ਨਹੀਂ ਖਰਚ ਸਕਦੇ, ਤਾਂ ਕਿ ਆਪਾਂ ਕੋਈ ਤੋਕੜ ਗੱਭਣ ਪਸ਼ੂ ਲੈ ਲਈਏ, ਨਾਲ ਵੀ ਅੱਗੇ ਉਹੀ ਗੱਲ 2.5-3 ਲੱਖ ਵਾਲਾ ਚੈਂਪੀਅਨ ਪਸ਼ੂ ਬਣ ਜੇ, ਹਨਾ। ਤੇ ਅੱਜ ਆਪਾਂ ਸਾਰੇ ਜਾਨਵਰ ਤੁਹਾਨੂੰ ਪੰਜ ਛੇ ਜਾਨਵਰ ਇਹ ਸਾਰੇ ਤੋਕੜ ਗੱਭਣ ਦਿਖਾਵਾਂਗੇ ਤੇ ਲਾਸਟ ਤੱਕ ਜਰੂਰ ਦੇਖਿਓ, ਐਂਡ ਤੋਂ ਐਂਡ ਕੁਆਲਿਟੀ ਆ, ਤੁਸੀਂ ਆਪ ਆਪਣੇ ਮੂੰਹੋਂ ਮੰਨੋਗੇ ਵੀ ਬਾਕੀ ਝੋਟੀਆਂ ਚੰਗੀਆਂ ਨੇ। ਜਿਹੜੀਆਂ ਝੋਟੀਆਂ ਨੂੰ ਅਕਸਰ ਹਰੇਕ ਭਰਾ ਚਾਹੁੰਦਾ ਵੀ ਆਪਣੇ ਘਰ ਦਾ ਸ਼ਿੰਗਾਰ ਬਣਨ, ਹਨਾ। ਅੱਜ ਉਹ ਤੁਹਾਨੂੰ ਆਪਾਂ ਕੋਈ 4 ਮਹੀਨਿਆਂ ਦੀ, ਕੋਈ 5 ਮਹੀਨਿਆਂ ਦੀ ਐਵੇਂ ਗੱਭਣਾਂ ਨੇ। ਬਾਕੀ ਡਿਟੇਲ ਆਪਾਂ ਸਾਰੀ ਲੈ ਲਾਂਗੇ, ਕੀ ਗੱਲਬਾਤ ਆ। 7-8 ਪਸ਼ੂ ਆ, ਇੱਕ ਤਾਜੀ ਝੋਟੀ ਵੀ ਆ 15 ਕਿਲੋ ਦੁੱਧ ਤਿਆਰ ਵਾਲੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਆਪਣਾ ਵੀ ਹੌਸਲਾ ਬਣਿਆ ਰਹਿੰਦਾ। ਆਪਣੇ ਚੈਨਲ ਤੇ ਤੁਸੀਂ ਅਕਸਰ ਦੇਖਦੇ ਹੋ ਵੀ ਐ ਟੌਪ ਤੋਂ ਟੌਪ ਜਾਨਵਰ ਹੁੰਦੇ ਆ। ਬਾਕੀ ਗੱਲਬਾਤ ਆਪਾਂ ਕਰਵਾ ਦਿੰਨੇ ਆ ਬਾਈ ਗੱਗੀ ਨਾਲ। ਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਆ ਕੰਮ ਕਾਰ?
ਕੰਮ ਕਾਰ ਬਹੁਤ ਸੋਹਣਾ ਬਾਈ।
ਅੱਜ ਵਾਲੀ ਵੀਡੀਓ 'ਚ ਫਿਰ ਇਦਾਂ ਦੇ ਜਾਨਵਰ ਕਿਵੇਂ?
ਇਹ ਤਾਂ ਬਈ ਯਾਰ ਬਸ ਰੱਬੀ ਰੂਹੇ ਨੇ, ਅਸਲ ਝੋਟੀਆਂ ਨੇ। ਮੇਰੇ ਵੀ ਮਨ ਨੂੰ ਸਕੂਨ ਮਿਲਦਾ। ਉਹ ਪਿਆ ਮੰਜਾ ਮੇਰਾ ਅੰਦਰ ਜਾ, ਏਸੀ ਵਾਲੇ ਕਮਰੇ 'ਚ ਜਾਣ ਨੂੰ ਜੀ ਨਹੀਂ ਕਰਦਾ। ਵੀ ਇਹਨਾਂ ਦੀ ਸੇਵਾ ਕਰੀ ਜਾਵਾਂ। ਇਹੀ ਜਿਹੀਆਂ ਮਈਆਂ ਕਿਤੋਂ ਰੱਬ ਦੀ ਕਿਰਪਾ ਨਾਲ ਮਿਲੀਆਂ ਨੇ। ਪਰ ਹੈਗੀਆਂ ਵੀ ਤੋਕੜ ਗੱਭਣਾਂ ਨੇ, ਸਾਰੀਆਂ ਗੱਭਣਾਂ ਚੈੱਕ ਪਾਸ ਨੇ।
ਠੀਕ ਹੈ।
ਦੁੱਧ ਵੀ ਆ, ਦੋ ਤਿੰਨ ਮਗਰ ਬੱਚੇ ਵੀ ਨੇ।
ਠੀਕ ਹੈ।
ਬਾਕੀ ਯਾਰ ਮੈਨੂੰ ਬਾਹਲੇ ਹੈਪੀ ਫੋਨ ਆਉਂਦੇ ਸੀ, ਬਾਈ ਯਾਰ ਕੋਈ ਟੌਪ ਕੁਆਲਿਟੀ ਦੀ ਤੋਕੜ ਝੋਟੀ ਲਿਆ ਦੇ। ਵੀ ਯਾਰ 3-2.5 ਲੱਖ ਰੁਪਈਆ ਲਾਉਣਾ ਬਹੁਤ ਔਖਾ।
ਔਖਾ।
2.5 ਲੱਖ, 2 ਤੋਂ ਪਲੱਸ ਚੰਗੀ ਸਿਰੇ ਦਾ 2 ਤੋਂ ਪਲੱਸ ਮਿਲਦੀ ਆ।
ਠੀਕ ਹੈ।
ਹੁਣ ਇਹੀ ਜਾਨਵਰ ਵੀ ਸੁੱਖਣ ਵਾਲੇ ਆਪਣੀ ਵੇਚੇ ਹੋਏ ਸੀ ਪਹਿਲਾਂ।
ਠੀਕ ਹੈ।
ਇਹ ਜੰਮੂ ਚੋਂ ਤੋਕੜ ਮਈਆਂ ਲੈਤੀਆਂ ਨੇ ਆਪਾਂ ਨੇ ਇਹ।
ਠੀਕ ਆ, ਜੰਮੂ ਵਾਲੇ ਤਾਂ ਉਹੀ ਨਹੀਂ ਮਾੜੀ
ਹਾਂ ਹਾਂ, ਸਿਰੇ ਦੀਆਂ ਨੇ ਇਹ। ਅੱਜ ਵੀ ਅੱਧਾ ਅੱਧਾ ਰੇਟ ਮਈਆਂ ਮਿਲਦੀਆਂ ਨੇ ਵੀ।
ਠੀਕ ਹੈ।
ਕਿਉਂਕਿ ਯਾਰ ਆਪਣਾ ਵਪਾਰ ਆ, ਜੀ ਤਾਂ ਕਰਦਾ ਮੈਂ ਸਾਰੀਆਂ ਘਰੇ ਰੱਖ ਲਾਂ। ਯਾਰ ਨਿਗਾਹ ਮਾਰੀ ਵੀ ਐ ਬਰਾਂਡਾ ਸੁੱਖ ਨਾਲ ਭਰਿਆ ਪਿਆ ਹੈ।
ਬਾਕੀ ਚੈੱਕ ਪਾਸ ਮਈਆਂ ਦਾ ਕੋਈ ਘਾਟਾ ਹੀ ਨਹੀਂ ਹੁੰਦਾ ਇਹ ਤਾਂ, ਹਨਾ?
ਕੋਈ ਘਾਟਾ ਹੀ ਨਹੀਂ ਹੈਗਾ ਬਈ ਯਾਰ।
ਇਹ ਨਾਲੇ ਦੁੱਧ ਦੇਣਗੀਆਂ।
ਨੇ ਹੈਪੀ। ਹਾਂ। ਜੇ ਇਹੀ ਜਿਹੀਆਂ ਬਰਾਂਡੇ 'ਚ ਖੜੀਆਂ ਹੋਣ ਕਿ ਜਿਵੇਂ ਆਪਾਂ ਰਿਸ਼ਤਾ ਦੇਖਣ ਆਪਾਂ ਵੀ ਜਾਂਦੇ ਆ, ਧੀਆਂ ਭੈਣ ਵਾਲੇ, ਜੇ ਕੋਈ ਆਉਂਦਾ ਵੀ ਆ, ਜਾਂਦੇ ਵੀ ਆ, ਅਗਲਾ ਜ਼ਮੀਨ ਦੇਖਣ ਨਹੀਂ ਜਾਂਦਾ, ਮਈਆਂ ਦੇਖ ਕੇ ਕਹਿ ਦੂ ਵੀ ਬੰਦੇ ਗੁੱਡ ਕੰਮ ਆ, ਵੀ ਮੈਂ ਰਿਸ਼ਤਾ ਕਰ ਦੂੰ।
ਠੀਕ ਹੈ।
ਆਪਾਂ ਵੀ ਦੇਖਦੇ ਆ ਧੀਆਂ ਭੈਣ ਵਾਲਿਆਂ ਜਾ ਕੇ, ਅਗਲੇ ਦੇ ਰੂਹ ਖੁਸ਼ ਕਰਨ ਵਾਲੀਆਂ ਚੀਜ਼ਾਂ ਨੇ।
ਠੀਕ ਹੈ।
ਹਾਂ, ਬਾਕੀ ਯਾਰ ਤੈਨੂੰ ਮੈਂ ਦਿਖਾਉਣਾ ਕੱਲੀ ਕੱਲੀ।
ਜੇ ਕੋਈ ਅੜਿਆ ਹੋਇਆ ਕੰਮ ਹੈ ਵੀ ਇਹ ਲੈ ਕੇ ਹੋ ਜੂ, ਸਿਰੇ ਲੱਗ ਜੂ ਗੱਲ।
ਹਾਂ, ਕਿਵੇਂ ਡੇਟ ਜੀ ਟੱਪ ਜਾਂਦੀ ਆ। ਪਰ ਜੇ ਇਹੀ ਜਿਹੇ ਜਾਨਵਰ ਘਰੇ ਖੜੇ ਹੋਣ, ਅਗਲਾ ਕੁਛ ਨਾ ਕੁਛ ਸੋਚੂ ਆਪਣੇ ਵਰਗਾ ਪੱਕਾ ਬੰਦਾ ਵੀ ਬੰਦਿਆਂ 'ਚ ਕੁਆਲਿਟੀ ਹੈਗੀ ਆ।
ਆਹ ਨੂੰ ਆ ਤੋਹਫਾ ਵੀ ਆਪਾਂ ਲਾਸਟ ਹਾਂ, ਆ ਜਾ, ਉਧਰੋਂ ਮੀਣੀ ਕਿੰਨੀ ਸ਼ੁਰੂ ਕਰਾਂਗੇ ਤੇ ਲਾਸਟ ਤੇ ਤੁਹਾਨੂੰ ਆਹ ਨੀਲੀ ਦੀ ਦਿਖਾ ਦਾਂਗੇ, ਕ੍ਰਾਸ ਕਹਿ ਲਓ ਚਾਹੇ, ਪਰ ਵੱਡੀ ਬਹੁਤ ਆ, ਰੂਹ ਖੁਸ਼ ਹੁੰਦੀ ਆ ਵੀ ਹੈ ਜਾਨਵਰ, ਹਨਾ।
ਅਸਲ ਨੇ ਅਸਲ।
ਤੇ ਜਿਵੇਂ ਆਹ ਕੁਆਲਿਟੀ ਵੀ, ਆਹ ਵੀ ਤੋਕੜ ਗੱਭਣ ਆ, ਇਹਦਾ ਦੇਖ ਲਓ ਤੁਸੀਂ ਮੂੰਹ ਕੀ ਕੁਆਲਿਟੀ ਦਾ ਵੀ ਤੋਹਫੀ ਆ ਯਾਰ, ਹਨਾ। ਲੈ ਪਹਿਲਾਂ ਤੁਹਾਨੂੰ ਆਪਾਂ ਮੀਣੀ ਝੋਟੀ ਤੋਂ ਸ਼ੁਰੂ ਕਰਾਂਗੇ, ਜਿਹੜੀ ਦਾ ਕਹਿੰਦੇ ਡੇਢ ਕੁ ਮਹੀਨੇ ਰਹਿੰਦਾ ਸੂਣ ਦਾ। ਲੱਤੋਰ ਕੇਰਾਂ ਆ ਮੀਣੀ ਝੋਟੀ ਤੋਂ ਸ਼ੁਰੂ ਕਰਨੀ ਹੈ। ਦੰਦਾਂ ਚੋਂ ਕੈ ਦੰਦ ਹੈ ਗੱਗੀ?
ਇਹ ਦੋ ਦੰਦ ਆ।
ਦੋ ਦੰਦ ਆ ਓਏ, ਬਸ ਥੋੜੀ ਆ ਦੇਖੋ।
ਕੱਟੀ ਕਾਹਦੀ ਆ, ਇਹਦਾ ਆਪਣੇ ਮਈਆਂ ਬੜੀਆਂ ਵੱਡੀਆਂ ਵੱਡੀਆਂ ਖੜੀਆਂ ਨੇ।
ਹਾਂ।
ਹੈਪੀ ਯਾਰ ਦੇਖੀ ਪੋਲੀ ਦੇਖੀ ਕਿੰਨੀ ਆ, ਇੱਧਰ ਆਈ। ਬਣ ਬਣ ਨਾ ਕੱਟੀ ਬੌਲੀ ਹੋ ਜੂ ਬਈ। ਆ ਲੇਵਾ ਦੇਖ। ਡੇਢ ਮਹੀਨਾ ਰਹਿ ਗਿਆ।
ਠੰਡੀ ਬਹੁਤ ਆ ਯਾਰ, ਹਨਾ।
ਲੱਗਦਾ ਬੰਦੇ ਦਿਲ ਨਾਲ ਵੀ ਡੇਢ ਤਾਂ ਮੈਨੂੰ ਲੱਗਦਾ ਵੀ ਮਹੀਨੇ ਚ ਨਾ ਕੱਟੀ ਸੀ।
ਇਹ ਤਾਂ ਨਹੀਂ ਮਾਰਦੀ ਲੱਤ ਯਾਰ?
ਇਹਨੇ ਕਿੱਥੇ ਮਾਰਨੀ ਆ ਭੱਗ ਵਾਲੀ ਨੇ। ਆ ਦੇਖੀ ਮੂਹਰੋਂ ਵੀ ਆ, ਇਹ ਨਹੀਂ ਹੈਗਾ ਵੀ। ਆ ਦੇਖੀ ਆ ਲੇਵਾ ਪਿੱਛੋਂ ਤਾਂ ਹੈਗੀ ਆ, ਆ ਦੇਖ।
ਬਟਨ ਵਾਲਾ ਲੇਵਾ।
ਆ ਦੇਖੀ ਮੂਹਰੇ ਜਿਵੇਂ ਕਿਵੇਂ ਲੇਵਾ ਗੁੱਠਾਂ, ਕਿੰਨਾ ਸੋਹਣਾ ਕੰਮ ਆ।
ਪੋਲ ਬਹੁਤ ਆ ਦੇਖੀ, ਜਿਵੇਂ ਦੂਜੇ ਸੂਏ ਨਹੀਂ ਝੋਲੀ ਕਰ ਜਾਂਦੀ।
ਆ ਬਿੰਦੂ ਦੇਖ।
ਹਾਂ, ਜਿਵੇਂ ਪਸ਼ੂ ਦੂਜੇ ਸੂਏ ਝੋਲੀ ਬਣਾ ਜਾਂਦਾ, ਉਵੇਂ ਆ।
ਆ ਦੇਖ।
ਭਾਰ ਬੋਝ ਦੀ ਤੁਸੀਂ ਬੈਠੀ ਦੇਖ ਲਈ, ਫੁੱਲ ਗਾਰੰਟੀ।
ਫੁੱਲ। ਯਾਰ ਆ ਦੇਖ, ਅਜੇ ਤਾਂ ਨਾ ਮੇਰੀ ਸਲਾਹ ਤੀ ਮਾੜੀ ਮਾੜੀ ਜਿਹੀ ਨੁੱਕਰਾਂ ਕਰਵਾ ਦਾਂਗੇ। ਉਹ ਪਰ ਹੈਪੀ ਇਹ ਟੇਢੀਆਂ ਜਿਹੀਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ।
ਹਾਂ।
ਦੋਨੇ ਸਿੰਗ ਹਿੱਲਦੇ ਨੇ। ਮੂੰਹ ਵੀ ਜਮਾ ਪੋਲੀ ਆ, ਕੁਛ ਦੇ ਦੇ ਫੜ ਕੇ।
ਯਾਰ ਕਿਵੇਂ ਹੈ ਨਾ ਯਾਰ, ਇਹ ਜੇ ਸੁਭਾਅ ਪਾਇਆ ਹੋਇਆ ਹੈ ਨਾ।
ਦੰਦ ਕੱਢੇ ਹੀ ਹੈਪੀ।
ਹਾਂ।
ਚੌਗੀ ਚੌਕ ਦੇ ਦੰਦ ਕੱਢੇ।
ਠੀਕ ਹੈ।
ਤੋਰਾਂ ਬਈ?
ਲੈ ਚੱਲ। ਮੀਣੀ ਝੋਟੀ ਆ ਓਏ, ਮੀਣੀ ਤਾਂ ਊਈਂ ਸ਼ੁਭ ਹੁੰਦੀ ਆ ਆਪਣੇ, ਜੋ ਆਪਾਂ ਪਸ਼ੂਆਂ 'ਚ ਰੱਖਦੇ ਆ ਹਨਾ, ਮੀਣੀ ਤਾਂ ਊਈਂ ਸ਼ੁਭ ਹੁੰਦੀ ਆ। ਜਦੋਂ ਤੁਰਦੀ ਆ ਨਾ, ਲੱਤ ਦੇਖ ਲਓ ਕਿੱਥੇ ਕਿੱਥੇ ਧਰਦੀ ਆ, ਤੁਸੀਂ ਆਪ ਅੰਦਾਜ਼ਾ ਲਾ ਲਓ।
ਤਾਂ ਯਾਰ ਅੰਦਰ ਤੀ ਕਿਸੇ ਦੇ ਲਾਲ ਤੀ ਵਿਚਾਰੀ।
ਵੀ ਇਹ ਕੱਟੀ ਕਿੰਨਾ ਕੁ ਲੇਵਾ ਕਰੂਗੀ। ਇਹ ਕੱਟੀ ਦਾ ਬਾਹਲਾ ਜ਼ਿਆਦਾ ਲੇਵਾ ਕਰੂ।
ਹਾਂ, ਜਿਵੇਂ ਯਾਰ ਤੋਕੜ ਗੱਬਣਾ ਭਾਲਦਾ ਕੋਈ ਯਾਰ।
ਹਾਂ।
ਸਰੀਰ ਦੇਖ ਲੈ ਯਾਰ ਕਿੰਨੀ ਅਸਲ ਆ।
ਅਸਲ ਆ।
ਮੇਰਾ ਵੀ ਜੀ ਕਰਦਾ ਵੀ ਇਹਨੂੰ ਸਵਾ ਕੇ ਵੇਚ ਦਾਂਗੇ।
ਹਾਂ, ਵਪਾਰ ਆ।
ਵਪਾਰ ਆ ਆਪਣਾ।
ਦੇਣੇ ਲੈਣੇ ਕਰਨੇ ਆ ਫਿਰ ਪੁੱਠੇ
ਸੌ ਪੈਸੇ ਟਕੇ ਦੇਣੇ ਆ ਬਈ, ਲੋਕ ਘਰੇ ਆਉਣਗੇ ਫਾਇਦਾ ਕੀ।
ਠੀਕ ਹੈ।
ਅਸਲ ਆ ਦੇਖੀ ਐ, ਛਾਤੀ ਛੁੱਤੀ ਜਮੀ ਨਹੀਂ ਹੈਗੀ ਬਾਈ।
ਬਰੀਕ ਬਰੂਕ ਪੂੰਛ ਪਾਂਛ ਤੋਂ ਦਿਖਾ ਦੇ।
ਆਹ ਦੇਖ ਤੂੰ ਯਾਰ, ਛਾਤੀ ਛੁੱਤੀ, ਪੋਲੀ ਸੀਲ, ਸਭ ਤੋਂ ਵੱਡੀ ਗੱਲ ਯਾਰ।
ਕਿੰਨਾ ਟਾਈਮ ਰਹਿ ਗਿਆ ਗੱਗੀ ਸੂਣ ਦਾ?
ਯਾਰ ਮੈਂ ਵੀ ਕਿਸੇ ਨੂੰ ਨਫਾ ਦੇ ਕੇ ਲੈਤੀ ਆ, ਉਹ ਕਹਿੰਦੇ ਸੀ ਉਦੋਂ ਮੈਂ ਡੂਢ ਕੁ ਮਹੀਨਾ, ਹਫਤਾ ਬਣੇ, ਮੈਨੂੰ ਲੱਗਦਾ ਵੀ ਮਹੀਨੇ ਦੇ ਅੱਟੇ ਸੱਟੇ, ਡੂਢ ਮੰਨ ਲਓ ਮਹੀਨਾ, ਸਵਾ ਮਹੀਨੇ, ਅੱਟੇ ਦੇ ਅੱਟੇ ਸੱਟੇ ਕੱਟੀ ਚੱਲ ਪਈ ਨਾ।
ਚੱਲ ਪਈ।
ਆ ਦੇਖ, ਥੋੜੇ ਟਾਈਮ ਚ ਕੱਟੀ ਨਾ।
ਕਿੰਨੇ ਪੈਸੇ ਲਵੇਂਗਾ ਬਾਈ ਅੱਜ ਇਹਦੇ?
ਅੱਜ ਦੀ ਘੜੀ ਬਾਈ ਇਹਦਾ ਲਵਾਂਗੇ 1,05,000 ਰੁਪਏ।
ਮਾਣ ਤਾਣ ਹੋ ਜੂ?
ਮਾਣ ਤਾਣ ਚ ਕੀ ਕਰਾਂਗੇ ਯਾਰ, ਕਹੀ ਕੱਟੀ 1.40 ਦੀ ਆ ਬਾਈ, ਜਿੱਦੇ ਜੇਰ ਪੈਂਦੀ ਹੋਈ। ਕੋਈ ਮਰਜ਼ੀ ਭਾਵੇਂ ਮੰਡੀ ਲੈ ਕੇ ਘਰੇ।
ਡੇਢ ਕੁ ਮਹੀਨਾ ਸੁੱਕੇ ਮੁੱਕੇ।
ਮੇਰੇ ਅੱਖਾਂ 'ਚ ਵੀ ਡੇਢ ਤੋਂ ਪਹਿਲਾਂ ਸੂਪੂ ਕੱਟੀ ਯਾਰ। ਚੱਲ ਪਈ ਨਾ, ਦੇਖੀ ਪੋਲੀ ਦੇਖੀ ਕਿੰਨੀ ਹੈ।
ਹਾਂ ਦੇਖ।
ਗਾਈਆਂ ਵਾਲਾ ਕੰਮ ਆ, ਉਹ ਜਮੀ ਮਜਾਲ ਆ ਲੱਤ ਚੱਕ ਜੇ, ਹਨਾ?
ਹਾਂ ਹਾਂ ਹਾਂ।
ਆ ਆਪਣੀ ਦੁੱਧ ਤਿਆਰ ਵਾਲੀ ਆ ਗਈ ਹੈ ਨਾ।
ਇਹ ਮੈਂ ਬਾਈ ਸਵੇਰੇ 7, 6:30, 6:45 ਵਜੇ ਚੋਈ ਹੋਈ ਆ।
ਬਹੁਤ ਭਰਾ ਫੋਨ ਕਰਦੇ ਯਾਰ ਵੀ ਤਿਆਰ ਦੁੱਧ ਚਾਹੀਦਾ।
ਇਹਦੇ ਥੱਲੇ ਬਾਈ 15 ਡੱਬੇ ਮਾਰ ਕੇ ਦਊਂ, ਐ ਠੰਡਾ ਕਰਕੇ ਝੱਗ ਮਾਰ ਕੇ ਨਾ।
ਹਾਂ ਹਾਂ ਹਾਂ, ਸਵੇਰ ਦੀ ਚਵਾਈ ਹੋਈ ਹੋਈ ਆ, 1 ਵਜੇ ਵੀਡੀਓ ਬਣਾ ਰਿਹਾ ਸਹੀ, ਪਹਿਲਾਂ ਲਾਈਵ ਵੀ ਚਲਾਇਆ।
ਕੋਈ ਭਾਈ ਲੈਂਦਾ ਭਾਵੇਂ 10 ਡੰਗ ਚੋਲੇ, 15 ਡੱਬੇ ਮਾਰ ਕੇ ਦਵਾਂਗੇ। ਸਵੇਰੇ 7 ਵਜੇ ਬਾਈ। ਹਾਂ, 15 ਡੱਬੇ, ਇਖੜ ਉਖੜ ਥੋੜੀ ਲਾਈ ਹੋਈ ਆ। ਦੁੱਧ ਤਾਂ ਮਸਾਂ ਤਿਆਰ ਹੁੰਦਾ ਮਈਆਂ ਥੱਲੇ ਬਾਈ ਯਾਰ।
ਠੀਕ ਹੈ, ਇਹ 15 ਤਿਆਰੀ ਦਾ ਦੇ ਦਾਂਗੇ।
ਹਾਂ, ਇਹ 15 ਤਿਆਰੀ ਦਾ, ਇਹ ਮੈਂ ਦੇ ਦਾਂਗੇ 1,60,000।
ਆਹਾ ਜਾਨਵਰ ਓਏ ਆ ਗੱਗੀ, ਇਹ ਦੇਖੀ ਬਈ ਯਾਰ, ਆਹੀ ਗੱਲ ਹੈ ਨਾ।
ਮਾਸ਼ਾਅੱਲਾ,
ਹਾਂ,
ਇਹ ਝੋਟੀ ਦਾ ਕੋਈ ਮੁੱਲ ਨਹੀਂ ਯਾਰ, ਆਪਾਂ ਨੇ ਵੇਚੀ ਤੀ ਇਹ ਉਦੋਂ 2 ਲੱਖ 18 ਪਤਾ ਨਹੀਂ 20 ਹਜ਼ਾਰ ਦੀ।
ਇਹ ਤਾਂ ਨਵਾਉਣਾ ਵੀ ਔਖਾ ਕੰਮ ਆ ਬਈ।
ਇਹ ਵੀ ਦੇਖੀ, ਹੁਣ ਦੇਖੀ ਬਾਈ, ਇਹ ਝੋਟੀ ਜਾਏਗਾ ਬਾਈ ਸੱਟਾ।
ਹੂੰ ਹਾਂ,
ਇਹ ਝੋਟੀ ਮਹੀਨੇ ਤੋਂ ਉੱਤੇ ਗੱਭਣ ਆ, ਆਪਾਂ ਵੀ ਐਂ ਲੈਤੀ ਆ
ਠੀਕ ਹੈ। ਹਾਂ, ਤੋਰੀ ਤਾਂ ਕੇ ਇਹਨੂੰ ਮਾੜੀ ਜੀ।
ਵੀ ਜੇ ਤਾਂ ਮੈਂ ਸਾਂਭ ਲਈ ਇਹ, ਜਿੱਦੇ ਵੀ ਦੋ ਡੂਢ ਮਹੀਨਾ ਸਾਂਭ ਲੈਣਾ, ਢਾਈ ਦੀ ਜਿੱਦੇ ਚੈੱਕ ਹੋ ਗਈ ਵੀ ਉੱਦੇ ਮੈਂ ਵੇਚਾਂਗੇ।
ਹਾਂ, ਠੀਕ ਹੈ।
ਵੀ ਅਸਲ ਯਾਰ ਘਰੇ ਬੈਠੀ ਵੀ ਤਾਂ ਵੀ ਮਾੜੀ, ਬਾਕੀ ਵੀਡੀਓ ਇਹ ਪਾਤੀ
ਬਾਲੀ ਵੱਡੀ ਹੈ ਮਿੱਤਰੋ, ਕਈ ਵਾਰੀ ਨਾ ਵੀਡੀਓ 'ਚ ਨਹੀਂ ਪਤਾ ਲੱਗਦਾ ਵੀ ਯਾਰ ਕਿੱਡੀ ਕਾ, ਪਰ ਹੈ ਬਾਲੀ ਵੱਡੀ ਯਾਰ।
ਆ, ਮੂੰਹ ਦੇਖੀ
ਧਰਮ ਨਾਲ ਉਹੀ ਗੱਲ ਆ, ਜਦੋਂ ਤੁਸੀਂ ਆ ਕੇ ਦੇਖੋਗੇ ਨਾ।
ਬਾਈ, ਇਹ ਚ ਸੱਟਾ ਅੱਜ ਦਾ ਯਾਰ ਰੇਟ ਕਿਹੜਾ ਇਹਦਾ?
ਹੂੰ
ਸਾਰੀ 20,000 ਦੀ ਸੱਟਾ, ਲੱਖ ਦੀ ਤੈਨੂੰ ਜਦੋਂ ਮਰਜ਼ੀ ਵੇਚ ਲਾ, ਲੱਖ ਦੀ।
ਹੂੰ ਬਾਲੀ ਵੱਡੜਾ।
ਆ ਦੇਖੀ ਨਰਮ ਦੇਖ ਲੈ ਕਿੰਨੀ ਐ ਵੀ, ਆਪਣੇ ਬੀਜ ਮਈਆਂ ਦੇ ਲੈਤੇ ਹੋਏ ਨੇ।
ਹਾਂ
ਝੋਟੀ ਵਿਕੂ ਹੈ, ਰੱਬ ਤੇਰੇ ਖੈਰ ਸੁੱਖ ਰੱਖੇ। ਅਗਲਾ ਕਹੂ ਵੀ ਕਮੈਂਟ ਕਰਨ ਵਾਲਾ ਤਾਂ ਕਰਨੀ ਆ, ਜਿਹੜੇ ਚੀਜ਼ ਲੈਣੀ ਆ ਉਹਨੇ 2 ਮਿੰਟਾਂ 'ਚ ਭੀੜੀ ਕਰ ਲੈਣੀ ਆ।
ਹੂੰ ਹਾਂ, ਠੀਕ ਹੈ।
ਇਹਦੀ ਯਾਰ ਇਹ ਝੋਟੀ ਬਾਈ ਯਾਰ ਬੰਦਾ ਮੇਰੇ ਕੋਲ ਸੌਹਾਂ ਖਾ ਗਿਆ।
ਹਾਂ,
ਝੋਟੀ ਪਹਿਲਾਂ ਪਤਾ ਨਹੀਂ ਬੋਲੀ ਬਾਲੀ ਨਹੀਂ, ਉਹ ਖੁਰਾਕ ਪਾਈ ਕੇ ਦੇਖ ਕਿਵੇਂ ਚਿਣੀ ਪਈ ਆ।
ਠੀਕ ਹੈ।
ਝੋਟੀ ਖਾਲੀ ਨਿਕਲ ਗਈ, ਬੰਦੇ ਨੇ ਸਾਹਣ ਤੋਂ ਹੋਈ ਹੋਈ ਆ ਹਵਾ ਭਈ ਮਹੀਨੇ ਤੋਂ 10-12 ਦਿਨ ਟੱਪ ਚੱਲੀ ਉੱਤੇ।
ਹਾਂ, ਠੀਕ ਹੈ,
ਤੇ ਬਾਕੀ ਯਾਰ ਆਪਾਂ ਜੇ ਕੋਈ ਆਪਣਾ ਸੌਦਾ ਕਰਦਾ ਵੀ ਨਾ ਵੀ 2-2.5 ਮਹੀਨੇ ਚੈੱਕ ਕਰਾ ਕੇ, ਉਹ ਤਾਂ ਸੌਦਾ ਹੋਊ ਵੀ ਮੈਂ ਡੂਢ ਮਹੀਨੇ ਨੂੰ, ਮਹੀਨੇ ਨੂੰ ਚੈੱਕ ਕਰਾ ਕੇ, ਮਹੀਨੇ ਨੂੰ ਚੈੱਕ ਕਰਾ ਕੇ ਦਊਂ, ਉਹ ਤਾਂ ਹੋਊ ਫੋਨ ਤੇ ਸੌਦਾ ਉਹ ਸਿਆਬ।
ਟੈਸਟ ਕਰਾ ਕੇ ਦੇ ਦਾਂਗੇ ਆਪਾਂ ਚੈੱਕ। ਹੂੰ ਹੂੰ
ਜੇ ਕੋਈ ਅੱਜ ਐਂ ਲੈਂਦਾ ਵੀ ਕਿਸਮਤ ਨਾਲ ਲੜਦਾ, ਇਹਦੇ ਥੱਲੇ 4 ਕਿਲੋ ਦੁੱਧ ਆ, ਇੱਕ ਦੋ ਦਿਨ ਘਟ ਸਕਦੀ ਆ।
ਹੂੰ ਹੂੰ
ਉਹ ਸਿਆਬ ਅੱਜ ਉਹ ਸਿਆਬ ਆਪਾਂ ਝੋਟੀ ਦੇ ਵੀ ਦੇਵਾਂਗੇ।
ਦੇ ਵੀ ਦੇਵਾਂਗੇ।
ਹਾਂਜੀ ਬਾਈ, ਦੇਖ ਲੈ ਵੀ ਕੀ ਚੀਜ਼ ਆ, ਮਈਆਂ ਰੋਜ਼ ਵੇਚਦੇ ਆਪਾਂ ਵੀ, ਵੀ ਰੂਹ ਖੁਸ਼ ਕਰਦੀ ਆ ਜਨਾਬ।
ਠੀਕ ਹੈ। ਹਾਂ, ਠੀਕ ਹੈ। ਇਹਦਾ ਦਿਖਾਈ ਮੂੰਹ ਜਿਹਾ ਦਿਖਾਈ ਇਹਦਾ, ਦੇਖੀ ਆਹ ਮੈਨੂੰ ਬਾਹਲੀ ਸੋਹਣੀ ਲੱਗੀ ਜਾਂਦੀ, ਦੇਖੀ ਆ।
ਸਾਰੀਆਂ ਅਸਲ ਨੇ ਇਹ।
ਹੂੰ ਕੀ ਗੱਲਬਾਤ ਹੋਊ ਫਿਰ ਇਹਦੀ?
ਗੱਲਬਾਤ ਯਾਰ ਜੇ ਤਾਂ ਝੋਟੀ ਕੋਈ ਕਹੂ ਵੀ ਮਹੀਨਾ ਆਪਾਂ ਸਾਂਭ ਲਾਂਗੇ ਯਾਰ, ਕੀ ਖਾਂਦਾ ਖਾਣਾ ਇਹਨੇ, 4 ਕਿਲੋ ਦੁੱਧ ਦਿੰਦੀ ਆ ਉਹ ਵੀ। ਤੇ ਅੱਜ ਦਾ ਇਹਦਾ ਰੇਟ ਬਾਈ ਜੈਸ ਨੂੰ ਦੇਣਾ ਲੈਣਾ 1.25 ਲੱਖ ਰੁਪਈਆ।
ਅੱਜ ਦਾ?
ਅੱਜ ਦਾ।
ਹਾਂ।
ਜੇ ਕੋਈ ਅਸਲ ਆ ਬਾਈ, ਝੋਲਾ ਰੁਪਈਆਂ ਦਾ ਭਰ ਕੇ ਲਿਆਊ ਅਗਲਾ ਜਿੱਦਾਂ ਵੇਚੂ। ਐਡੜੀ ਚਵਾਈ ਲੱਗੀ ਹੋਈ ਆ।
ਆ
ਇਹ ਕੱਟੀ ਚੌਗੀ ਆ, 3.5 ਮਹੀਨੇ ਦੀ ਗੱਭਣ, 8 ਕਿਲੋ ਦੁੱਧ ਆ, ਮਗਰ ਕੱਟਾ।
ਮਗਰ ਕੱਟਾ ਇਹਦੇ।
ਤੋਰਾਂ ਨੂੰ।
ਤੋਰੀਂ ਤਾਂ ਕੇਰਾਂ, ਦਿਖਾਈਂ ਕੇਰਾਂ।
ਇਹ ਅਸਲ ਇਹ ਵੀ ਬਰੂਦ।
ਬਰੂਦ ਐਨ ਮੋਟਾ ਮੋਟਾ ਥਣ ਲੱਗਿਆ ਹੋਇਆ, ਦੰਦਾਂ 'ਚ ਚਾਰ ਦੰਦ।
ਚੌਗੀ, ਆਪਾਂ ਦੋ ਦੰਦ ਇਹ ਆਪਣੀ ਵੇਚੀ ਹੋਈ ਹੈ ਬਾਈ ਇਹ ਵੀ।
ਠੀਕ ਹੈ। ਆਹ ਦੇਖਿਓ ਤਾਂ ਕੇਰਾਂ, ਬਾਹਲੀ ਸਪੈਸ਼ਲ ਆ, ਚਵਾਈਆਂ ਲੱਗੀਆਂ ਹੋਣੀਆਂ ਨੇ।
ਇਹ ਚਾਰ ਝੋਟੀਆਂ ਜੰਮੂ ਵਾਲੀਆਂ ਨੇ। ਇਹ ਕੱਟੀ ਤਰਨਜੀਤ ਨੂੰ ਵੇਚੀ ਦੀ, ਪਟਿਆਲੇ ਵਾਲੇ ਨੂੰ।
ਠੀਕ ਹੈ।
ਉਹ ਤੋਂ ਲੈਤੀ ਆ ਕੱਲ ਆਪਾਂ ਨੇ।
ਠੀਕ ਹੈ, ਆ ਦੇਖਿਓ, ਫੇਸ ਦੇਖ ਲਓ ਤੁਸੀਂ, ਕੀ ਗੱਲਾਂ
ਬੱਚੇ ਤੇ ਮਿਲਦੀ ਆ ਬਾਈ, ਸਾਹਮਣੇ ਨਹੀਂ ਬੱਚੇ ਬਿਨਾ ਲੈਂਦੀ ਆ, ਵੇਖ ਲੈ। ਤਾਜੀ ਮੱਝ ਜਿੰਨਾ ਕਰਦੀ ਆ।
ਆ ਦੇਖੋ ਚਵਾਈ ਚਵੂਈ। ਇੱਧਰ ਤੋਰ ਲੰਬੀ ਜੀ, ਇਹਨੂੰ ਅੰਦਰ ਨੂੰ ਕਰਦੀਂ।
ਕਿੱਧਰ ਨੂੰ?
ਥੱਲੇ ਨੂੰ ਲਿਆ ਕੇ ਰਾ, ਇੱਥੋਂ ਗੇੜਾ ਦਵਾ ਕੇ ਲੈ ਜਾ।
ਚਵਾਈ ਦਾ ਹੈਪੀ 6 ਮਹੀਆਂ ਦੀ।
ਹਾਂ।
ਤਾਜੀ ਮੱਝ ਵੀ ਜ਼ੋਰ ਲਵਾ ਦੂ ਇਹ ਜਿਹੇ ਚੋਣ।
ਚਾਰ ਦੰਦ, ਵੱਡੀ ਝੋਟੀ, 4 ਮਹੀਨਿਆਂ ਦੀ ਹੈ ਗੱਭਣ ਤੇ ਦੁੱਧ ਵੀ ਕਹਿੰਦਾ ਹੁਣ 8 ਕਿਲੋ ਦੇ ਕਰੀਬ ਆ। ਤੇ ਆਹ ਦੇਖ ਲਿਓ ਤੁਸੀਂ, ਹੁਣ ਦੇਖੋ ਤੁਰੀ ਜਾਂਦੀ। ਲੈ ਚੱਲ ਅੰਦਰ ਨੂੰ, ਅੰਦਰ ਨੂੰ ਲੈ ਚੱਲ, ਲੰਬਾਈ ਲੰਬੂਈ ਚੈੱਕ ਕਰ ਲਓ। ਆਹ ਦੇਖੋ, ਸਿਰੇ ਵਾਲੀ ਕੁਆਲਿਟੀ ਆ, ਸਿਰੇ ਵਾਲੀ ਗੱਲਬਾਤ।
ਅਸਲ ਆ ਬਾਈ, 2 ਲੱਖ ਦੀ ਕੱਟੀ ਵਿਕੂ ਬਾਈ।
ਪਿੱਛੇ ਕੱਟਾ।
ਪਿੱਛੇ ਕੱਟਾ।
ਇਹ ਕਿੰਨੇ ਦੀ ਦੇ ਦਾਂਗੇ ਬਾਈ? ਆ ਦੇਖੋ, ਜਿਵੇਂ ਕੱਟੇ ਦਾ ਵੀ ਮੂੰਹ ਉਹੀ ਹੈ ਨਾ, ਉਹ ਦੇਖੀ।
ਪੂਛ ਦੇਖੀ ਬਾਈ, ਪੂਛ ਦੇਖੀ, ਜੈਡ ਬਲੈਕ ਆ। ਅਸਲ ਕੱਟੀ ਹੈ ਜਿਹੜੀ ਅਸਲ ਕਿਹਾ ਕਰਦੇ ਨੇ।
ਇਹ ਕੱਟੀ ਕਿੰਨੇ ਦੀ ਦੇ ਦਾਂਗੇ ਬਾਈ?
ਇਹ ਕੱਟੀ ਬਾਈ 1,25,000 ਦੀ ਕੱਟੀ ਦੇ।
1,25,000।
ਹਾਂਜੀ।
4 ਮਹੀਨੇ ਦੀ ਗੱਭਣ।
ਬਾਈ ਯਾਰ, ਝੋਟੀ ਦਾ ਵਿਕੂ 2 ਲੱਖ ਦੀ ਯਾਰ। 1,80,000 ਦਾ ਕੋਈ ਆਪਣੇ ਨਾਲ ਸਟਾਮ ਤੇ ਵੀ ਸੌਦਾ।
ਵਿੱਚ ਤੈਨੂੰ ਐ ਵੀ ਕਹਿਣਗੇ ਬੰਦੇ ਹਨਾ ਵਿੱਚ ਵੀ ਤਾਜ਼ੀਆਂ ਦੇ ਰੇਟ ਮੰਗਦਾ, ਤਾਜ਼ੀਆਂ ਪਰ।
ਤਾਜ਼ੀਆਂ ਇਹੀ ਜਿਹੀਆਂ ਬਾਈ ਮੱਥੇ ਵੀ ਨਹੀਂ ਲੱਗਦੀਆਂ।
ਹਾਂ।
ਕਹਿਣਾ ਤਾਂ ਕਹੀ ਜਾਣਾ।
ਠੀਕ ਹੈ।
ਲੋਕਾਂ ਨੇ ਬਾਬਾ ਨਾਨਕ ਨਹੀਂ ਬਖਸ਼ਿਆ, ਸਿੱਧੂ ਮੂਸੇ ਵਾਲੇ ਨਹੀਂ, ਗਾਲਾਂ ਕੱਢੀ ਗਏ। ਹੈਂ, ਉਹ ਤਾਂ ਵਿੱਚ ਮਾੜਾ ਦਾ ਕਹਿਣ ਵਾਲੇ ਹੁੰਦੀ ਨੇ। ਪਰ ਮੈਂ ਹਿੱਕ ਥਾਪੜ ਕੇ ਕਹਿਣਾ ਵੀ ਇੱਕ ਛੱਤ ਥੱਲੇ ਇਹੀ ਜਿਹੀਆਂ ਝੋਟੀਆਂ।
ਰਾਜੂ ਦਿੜਬੇ ਵਾਲੇ ਵਾਂਗੂ ਇਹ ਬਰੀਡਾਂ ਦਾ।
ਨਹੀਂ, ਇਹੀ ਜਿਹੀਆਂ ਕੋਈ ਮੈਂ ਹਿੱਕ ਥਾਪੜ ਕੇ ਨਾ ਵੀ ਇਹੀ ਜਿਹੀਆਂ ਤਾਜ਼ੀਆਂ ਲੈ ਲਾਂਗੇ ਆਪਾਂ, ਮਿਲ ਜਾਂਦੀਆਂ ਮੁੱਲ। ਪਰ ਤੋਕੜਾਂ ਬਾਈ ਜਿਗਰੇ ਨਾਲ ਲੈਣੀਆਂ ਪੈਂਦੀਆਂ ਨੇ। ਤਰਨਜੀਤ ਡੇਅਰੀ 'ਚ ਨਹੀਂ ਵੜਨ ਦਿੰਦਾ ਹੈਗਾ ਮਾੜੇ ਬੰਦੇ ਨੂੰ, ਕਹਿੰਦਾ ਵਪਾਰੀ, ਹਰ ਇੱਕ ਵਪਾਰੀ ਨੂੰ। ਉਹ ਤਾਂ ਮੈਂ ਗੱਲ ਪਾ ਗਈ, ਮੈਂ ਦੇ ਦੋ, ਚਲ ਆਪਾਂ ਲੈ ਲਈ।
ਠੀਕ ਹੈ।
ਅਸਲ ਕੱਟੀ ਹੈ ਜਿਹਨੂੰ ਕਹਿੰਦੇ ਨੇ।
1.25 ਲੱਖ ਦੀ।
1.25 ਲੱਖ ਦੀ।
ਹਾਂ, ਪਿੱਛੇ ਕੱਟਾ।
ਆਹ ਝੋਟੀ ਥੱਲੇ 8 ਕਿਲੋ ਦੁੱਧ ਆ ਬਾਈ।
ਆਹ ਕੁਆਲਿਟੀ ਦੇਖ ਲਓ ਤੁਸੀਂ, ਬਿਲਕੁਲ ਸਿੱਧੇ ਥਣ, ਜਿਵੇਂ ਰਿੰਗ 'ਚ ਨਹੀਂ ਲੱਗਦੀਆਂ ਹੁੰਦੀਆਂ।
ਆ ਦੇ।
ਵੀ ਕੋਈ ਡਾਕਟਰ ਕਹਿ ਨਾ ਦੇਵੇ ਇਹਨੂੰ।
ਹੈਪੀ, ਤੂੰ ਜਿੰਨੀਆਂ ਸਰਾਹ ਲਾ ਉਨੀ ਘੱਟ ਨੇ। ਅਹੀਂ ਜਿਹੜੇ 8 ਕਿਲੋ ਦੁੱਧ ਆ।
ਪਹਿਲਣ ਸੂਈ ਹੋਈ ਆ।
ਪਹਿਲਣ, ਐਤਕੀ ਦੂਜੇ ਸੂਏ ਸੂਣਾ ਇਹਨੇ।
ਦੇਖ ਬਾਈ, ਬਾਹਰ ਜੰਮੂ ਚੋਂ ਆਈਆਂ ਨੇ, ਉੱਥੇ 1, 2, 4 ਦਿਨ ਦੁੱਧ ਦਬ ਸਕਦੀਆਂ ਨੇ।
ਠੀਕ ਹੈ।
ਮੈਂ ਵੀ ਐਂ ਇਰਾਦਾ ਜੇ ਆਪਾਂ ਭਲਾ ਜੇ ਕੋਈ ਕਹੂ ਵੀ 8 ਕਿਲੋ ਚੋ ਕੇ ਲੈਣਾ ਬਾਈ, 3 ਦਿਨ ਝੋਟੀ ਨੂੰ ਘਰੇ ਬਹਿ ਜਾਂਦੇ, 3 ਦਿਨਾਂ ਬਾਅਦ 8 ਕਿਲੋ ਚੋ ਕੇ ਦੇ ਦਾਂਗੇ।
ਠੀਕ ਹੈ।
ਕਿਲੋ 2 ਕਿਲੋ ਹੁਣ ਦਬ ਸਕਦੀ ਹੈ ਟਾਈਮ ਦੇ।
ਠੀਕ ਹੈ।
4 ਮਹੀਨੇ ਦੀ ਗੱਭਣ, 8 ਕਿਲੋ ਦੁੱਧ ਹੈ।
ਹਾਂ।
ਕੱਦ ਬਾੜ ਤੂੰ ਆਪ ਦੇਖ ਲੈ ਵੀ ਕੀ
ਕੱਦ ਬਾਡੀ ਤਾਂ ਬਾਹਲੀ ਵੱਡੀ ਆ, ਕਈ ਵਾਰੀ ਹੋ ਜਾਂਦੀ ਹੈ ਕੈਮਰੇ ਨਾਲ 19 21 ਹਨਾ, ਪਰ ਉਹ ਗੱਲ ਨਹੀਂ।
ਦੇਖ ਤੂੰ।
ਥੱਲੇ ਜੇ ਫੋਨ ਲਾ ਕੇ ਨਾ ਬਣਾਤੀ ਵੀ ਆ ਕੇ ਤੁਹਾਨੂੰ ਐ ਲੱਗੇ ਵੀ ਯਾਰ ਕੁਛ ਨਹੀਂ, ਗੱਲ ਤਾਂ ਵੀ ਗਲਤ ਹੋ ਗਿਆ ਕੰਮ ਹਨਾ। ਪਰ ਜਦੋਂ ਤੁਸੀਂ ਉਰੇ ਨੇੜੇ ਆ ਕੇ ਦੇਖੋਗੇ ਨਾ, ਲੰਬੀ ਤੋਰ ਦੇ, ਐ ਦੀ ਗੇੜਾ ਦਵਾ ਦੇ।
ਕੱਢਣਾ ਹੈ।
ਹਾਂ, ਦੋਨੇ ਲਿਆ। ਜੋੜੀ ਐਨ ਇੱਕ ਦੂਜੀ ਦਾ ਚੱਕਵੀਂ ਆ, ਤੁਸੀਂ ਆਪ ਦੇਖ ਲਿਓ ਜੋੜੀ ਵੀ ਕੀ ਗੱਲਬਾਤ ਹੈ ਜੋ ਜੋੜੀ ਤੁਰੂਗੀ ਹੈ ਨਾ। ਆ ਦੇਖਿਓ, ਇੱਕੋ ਨਾਲ ਦੀਆਂ ਝੋਟੀਆਂ ਨੇ, ਇੱਕ 4 ਮਹੀਨੇ ਦੀ ਗੱਭਣ ਆ, ਇੱਕ 7 ਮਹੀਨੇ ਦੀ ਗੱਭਣ ਆ। ਇੱਕੋ ਨਾਲ ਦੀਆਂ ਨੇ, ਜਿਵੇਂ ਇੱਕੇ ਸੀਮਨ ਦੀਆਂ ਹੋਣ।
ਅਸਲ ਚੀਜ਼ਾਂ ਨੇ ਬਾਹਰੇ ਤੋਂ
ਲਿਆ ਲਿਆ ਲਿਆ, ਬਾਹਰ ਨੂੰ ਲਿਆ।
ਅਸਲ ਝੋਟੀਆਂ ਨੇ, ਜੋ ਕੋਈ ਇਕੱਠੀਆਂ ਲੈ ਲੈ। ਰੰਗ ਦੇਖੀ ਮੂਹਰੋਂ, ਮੂੰਹ ਵੀ ਇੱਕੋ ਜਿਹੇ, ਕੱਦ ਵੀ ਇੱਕੋ ਜਿਹੇ।
ਕੱਦ ਵੀ ਇੱਕੋ ਜਿਹੇ।
ਸਮਝਿਆ ਪੁੱਤ?
ਲਿਆ ਲਿਆ।
ਆ
ਆ ਦੇਖਿਓ, ਐਨੂੰ ਐਨੂੰ ਲੈ ਚੱਲ ਹੁਣ ਐਨੂੰ।
ਤੁਰਨਾ ਨਹੀਂ ਬੜੀ।
ਦੋਏ ਝੋਟੀਆਂ ਨਾ ਇੱਕੋ ਨਾਲ ਦੀਆਂ ਨੇ, ਇੱਕ 7 ਮਹੀਨੇ ਦੀ ਗੱਭਣ ਆ, ਦੁੱਧ ਦਿੰਦੀ ਆ 7 ਮਹੀਨੇ ਦੀ ਗੱਭਣ।
ਨਹੀਂ, 5 ਕਿਲੋ ਆ ਬਾਈ। ਤੂੰ ਸਰੀਰ ਦੇਖ ਯਾਰ ਬੰਦੇ ਦੇ, ਹੋਰ ਤਾਂ ਗੱਲਾਂ ਨਹੀਂ ਗੱਲਾਂ। ਵੱਡੀਆਂ।
ਨਾਰਮਲ ਨਹੀਂ ਹੈਗੀਆਂ ਐਨ ਸਰੀਰ।
ਇਹ ਜਿੱਦੇ ਦਾ ਬੱਚੇ ਤੇਰੇ ਥੱਬੇ ਥੱਬੇ ਤੇ ਲੇਵੇ ਹੋਏ ਨਾ, ਦੋਨਾਂ ਦਾ 7 ਲੱਖ ਮੰਗ ਲਈ ਤਾਂ ਵੀ ਘੱਟ ਲੱਗੂ।
ਠੀਕ ਹੈ, ਘਰ ਅੰਦਰ ਆ ਦੇਖਿਓ, ਵੱਡੀਆਂ ਝੋਟੀਆਂ ਨੇ ਦੋਨੋਂ। ਆ ਦੇਖਿਓ, ਕੁਆਲਿਟੀ ਆ, ਬਿਲਕੁਲ ਸਿੱਧੇ ਥਣ ਨੇ ਚਾਰੋਂ ਤੇ ਵੱਡੀਆਂ ਝੋਟੀਆਂ ਤੋਕੜ। ਇਹ 4 ਮਹੀਨੇ ਦੀ ਗੱਭਣ ਹੈ ਨਾ?
ਹਾਂ ਹਾਂ ਬਾਈ।
8 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਇਹ ਆ ਗਈ 7 ਮਹੀਨੇ ਦੀ ਗੱਭਣ।
ਹਾਂਜੀ।
ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹਦੇ ਲਈ ਤਾਂ 5 ਕਿਲੋ ਦੁੱਧ ਆ।
5 ਕਿਲੋ, ਠੀਕ ਹੈ। ਦੁੱਧ ਦਾ 7 ਮਹੀਨੇ ਦਾ ਡਰਾਈ ਕਰਨੀ।
ਜੰਮੂ ਤੋਂ ਲੈਤੀਆਂ ਨੇ, ਜਿਹੜੇ ਬਾਈਆਂ ਨੂੰ ਪਤਾ ਵੀ ਜੰਮੂ ਵਾਲੇ ਮੱਝਾਂ ਕਹੀਆਂ ਲੈਂਦੇ ਨੇ, ਉਹ ਆਪੇ ਅੰਦਾਜ਼ਾ ਲਾ ਲੈਣਗੇ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ।
ਵੱਡੀਆਂ ਝੋਟੀਆਂ ਅੱਜ ਤੁਹਾਡੇ ਇਹ ਜੋੜਾ ਕਿੰਨੇ ਦਾ ਹੋ ਜਾਊਗਾ ਕੀ?
ਝੋਟੀਆਂ ਨੇ ਬਾਈ। ਇਹ ਮਈਆਂ ਯਾਰ ਜੇ ਤਾਂ ਕੋਈ ਕੱਲੀ ਕੱਲੀ ਲੈਂਦਾ, ਕੱਲੀ ਕੱਲੀ ਤਾਂ ਮੈਂ ਉਹ 1,30,000 ਦੀ।
ਹਾਂ, ਹਾਂ,
ਜੇ ਕੋਈ ਜੋੜਾ ਲੈਂਦਾ ਤਾਂ 2.5 ਲੱਖ ਦੀਆਂ ਮਈਆਂ ਦੇ ਦਾਂਗੇ।
2.5 ਲੱਖ ਦੀਆਂ ਪਹੁੰਚ ਵੀ ਹੋ ਜਾਣਗੀਆਂ ਜੋੜਾ।
ਪਹੁੰਚ ਤਾਂ ਨਹੀਂ ਹੋਣੀਆਂ ਯਾਰ, ਕੋਈ ਵਾਰੀ ਦੂਰਦਾਰ ਮੰਗਾ ਲੈਣਾ।
ਦੂਰ
ਮੰਗਾਉਣੀਆਂ ਨੇ ਇਹ ਅੰਮ੍ਰਿਤਸਰ ਦੇ ਏਰੀਆ ਵਾਲਿਆਂ ਨੂੰ ਮੈਨੂੰ ਪਤਾ, ਪਰ ਤੂੰ ਝੋਟੀਆਂ ਦੇਖ ਯਾਰ, ਮੁੱਲ ਪੈਸੇ ਪੂਸੇ ਤਾਂ ਐ ਨਹੀਂ ਪਤਾ ਲੋਕਾਂ ਕੋਲ ਕਿੰਨੇ ਕੁ ਪਏ ਨੇ। ਆਪਾਂ ਤਾਂ ਛੋਟੀ ਜਿਹੀ ਮੂਲੀ ਆ, 2 ਰੁਪਏ ਦਿਹਾੜੀ ਬਣਾਉਣ ਵਾਲੇ ਬੰਦੇ ਆ। ਪਰ ਤੂੰ ਮਈਆਂ ਦੇਖ ਲੈ ਵੀ ਰੂਹ ਤੇਰੀ ਆ ਦੇਖੀ ਨਹੀਂ ਉਰੇ ਕੈਮਰਾ ਲਈ।
ਲੋਕਾਂ ਨੂੰ ਇਹ ਨਹੀਂ ਪਤਾ, ਗੱਲ ਪੱਕੀ ਹੈ ਵੀ ਕੀ ਗੱਲਬਾਤ ਹੈ ਕਿਸ ਲਈ ਹਨਾ।
ਦੇਖੀ। ਦੇਖ ਲੈ ਦੋਨੇ ਦੇਖੀ, ਮੈਂ ਦੋਨਾਂ ਦੀ ਪੁੱਛਾਂ ਚਾਹੁੰਦਾ।
ਬ੍ਰਾਂਡ ਨੇ।
ਪਿੱਠਾ ਆਹ ਚੀਜ਼ਾਂ ਦੇਖੀ, ਇਹਦੇ ਨਾਲ ਇਹਦੀ ਵੀ ਹਜੇ ਚੌੜੀ ਹੈ ਵੀ। ਰੰਗਬਾਜ਼ ਦੋਨਾਂ ਦੇ, ਕੱਦ ਦੋਨਾਂ ਦੇ ਬਾਈ। ਚੀਜ਼ਾਂ ਨੇ ਯਾਰ।
ਚੀਜ਼ਾਂ ਨੇ ਬਾਈ, ਚੀਜ਼ਾਂ। ਜੇ ਦੋਨੋਂ ਕਹਿੰਦਾ 2.5 ਚ ਪਹੁੰਚ ਕਹਿਤਾ।
ਯਾਰ ਅੱਜ ਮੱਝਾਂ ਹੀ ਨੇ ਮੇਰੇ ਕੋਲੇ, ਤੋਕੜੀ ਨੇ ਭਾਵੇਂ, ਪਰ ਮੁੱਲ ਬਾਈ ਲਾਉਣਾ ਪੈਂਦਾ, ਆਪ ਵੀ ਯਾਰ ਮੁੱਲ ਲਾ ਕੇ ਆਏ।
ਚੀਜ਼ਾਂ ਨੂੰ ਲਾਉਣਾ ਪੈਂਦਾ।
ਹਾਂ, ਹੁਣ ਗੱਡੀ ਆ ਕੋਈ ਆ ਤੇਰੀ ਕਰੀਟਾ, ਕਰੀਟਾ ਦਾ ਕਰੀਟਾ ਵਾਲੀ ਮੁੱਲ ਆ, ਹੁਣ ਮੇਰੀ ਸਵਿਫਟ ਦਾ ਸਵਿਫਟ ਵਾਲੀ ਮੁੱਲ ਆ।
ਠੀਕ ਹੈ।
ਇੱਕੋ ਚੀਜ਼ ਹੁੰਦੀ ਹੈ।
ਠੀਕ ਹੈ।
ਆਹ ਤੋਹਫਾ। ਇਹ ਮੈਂ ਵੀ ਬਾਈ ਡੇਢ ਮਹੀਨੇ ਦੀ ਗੱਭਣ ਆ।
ਡੇਢ ਦੀ ਨਹੀਂ, 10 ਦਿਨ ਘੱਟ ਕਹਿੰਦੀ।
10 ਕੁ ਦਿਨਾਂ, 5, 2-3 ਦਿਨਾਂ ਦੀ ਫਰਕ ਪੈਂਦਾ, ਡੇਢ ਦੀ ਲਾ ਲਾ। ਇਹ ਤੇ ਸਹੀ ਝੋਟੀ 10 ਦਿਨਾਂ ਨੂੰ ਚੈੱਕ ਹੋਣੀ ਆ।
ਠੀਕ ਹੈ।
ਕੋਈ ਭਾਈ ਸੌਦਾ ਕਰ ਲੇ, ਆਪਣੇ ਘਰੇ ਖੜੀ ਰਹੂਗੀ, ਆਪਾਂ 10 ਦਿਨਾਂ ਨੂੰ ਚੈੱਕ ਕਰਾ ਕੇ ਦੇ ਦਾਂਗੇ।
ਠੀਕ ਹੈ।
ਸਾਨੂੰ ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ।
ਸੂਈ ਵੀ ਮੈਂ ਇਹ 5 ਕੁ ਮਹੀਨਿਆਂ ਦੀ ਆ।
ਕੱਟੀ ਮੰਗ ਰਿਹਾ ਹੈ।
7 ਮਹੀਨਿਆਂ ਦੀ ਸੂਈ ਆ, ਸੌਰੀ।
ਠੀਕ ਹੈ।
6-7 ਮਹੀਨਿਆਂ ਦੀ ਸੂਈ ਹੋਈ ਆ।
ਠੀਕ ਹੈ।
ਦੁੱਧ ਉੱਥੇ ਦਾ ਹੈਗਾ ਸੀ 12 ਕਿਲੋ, ਕੇਰਾਂ ਥੋੜੀ ਜਿਹੀ ਦਬ ਗਈ, 10 ਕਿਲੋ ਦੁੱਧ ਆ।
ਠੀਕ ਹੈ।
ਗੱਭਣ 101% ਨਿਕਲੂ, ਆਪਣਾ ਕੋਈ ਸੌਦਾ ਕਰ ਲੈ ਯਾਰ, ਆਪਾਂ 10 ਦਿਨਾਂ ਨੂੰ ਚੈੱਕ ਕਰਾ ਕੇ ਦੇ ਦਾਂਗੇ।
ਠੀਕ ਹੈ।
ਪਰ ਮੁੱਲ ਨਹੀਂ ਹੈਗਾ ਹੈਪੀ ਕੋਈ। ਆ ਦੇਖੀ।
ਬਾਹਲੀ ਮਨ ਪਸੰਦ ਆ ਤੇਰੇ, ਹਨਾ?
ਬਾਹਲੀ ਯਾਰ, ਆਪਦੀ ਹੱਥੀਂ ਵੇਚੀ ਹੋਈ ਆ। ਪਹਿਲਣ ਥੱਲੇ ਨਾ, ਐ ਕਹਿੰਦੀ ਸੀ, ਹੁਣ ਵੀ ਪਿਓਰ ਪਹਿਲਣ ਆ। ਆ ਛੱਡਾ ਛਿੱਗੀ ਆ, ਛਿੱਗੇ ਦੰਦ ਕੱਢੇ ਨੇ ਉਹਦੇ। ਆ ਦੇਖ ਲੈ, ਆ ਚੀਜ਼ਾਂ ਨੇ ਲੈ ਯਾਰ, ਊਂ ਜੀ ਕਰੀ
ਇਹ ਮੂੰਹ ਜਿਹਾ ਹਰੇਕ ਫੜਾ ਨਹੀਂ ਕਿ ਤੂੰ ਹੀ ਹਰੇਕ ਦਾ ਫੜਨ ਜਾਣਦਾ।
ਲੈ ਦੇਖ।
ਆਪਦੇ ਆਪਦੇ ਘਰੇ ਟਰਾਈ ਕਰਕੇ ਦੇਖਿਓ ਨਾ।
ਨਹੀਂ ਫੜਨ ਦਿੰਦੀ ਆ।
ਬਾਂਹ ਤੋੜ ਦੂ।
ਲੈ ਆ ਜਾ ਪੁੱਤ ਓਏ। ਦੇਖ ਯਾਰ।
ਆਹ ਦੇਖ ਲਓ, ਆਹ ਤੋਹਫਾ ਵੀ ਸਪੈਸ਼ਲ ਆਇਆ ਫਿਰ ਕਹਿੰਦਾ।
ਇਹ ਝੋਟੀ ਦਾ ਯਾਰ ਜੇ ਕੋਈ ਲੈਂਦਾ ਆਪਾਂ, ਯਾਰ ਮੈਂ ਦੁਬਾਰੋਂ ਲੈ ਲੂੰ, ਕੋਈ ਕੱਚੀ ਗੱਲ ਨਹੀਂ ਹੈਗੀ ਵੀ।
ਕਿੰਨੇ ਦੀ ਗੱਗੀ ਲੈ ਲੇਗਾ ਯਾਰ, ਮਜ਼ਾਕ 2.5 ਲੱਖ ਦੀ?
2.5 ਲੱਖ ਦੀ ਝੋਟੀ ਲੈ ਲੂੰ ਬਾਈ ਦੁਬਾਰਾ। 2.5 ਲੱਖ ਦੀ ਝੋਟੀ ਲੈ ਲੂੰ। ਕੋਈ ਕੱਟੀ ਅਗਲਾ ਰੱਖ ਲੈ, ਜਿੱਦੇ ਜੇਰ ਪੈ ਗਈ ਮੈਂ ਝੋਟੀ ਚਾੜ ਲੂੰ।
2.5 ਲੱਖ ਦੀ ਲੈ
ਪਰ ਬਾਈ ਤਿਆਰ ਕਰਦੇ ਕੋਈ ਵੀ ਸਿਰੇ ਦੀ, ਇਹਨੂੰ ਐਨ ਸਮਾਨ ਦਵੇ ਪੂਰਾ ਗੱਡਮਾ।
ਤੇਲ ਫੇਲ ਕੇ।
ਯਾਰ ਇੱਕ ਕੰਮ ਹੈਪੀ, ਐ ਜੀ ਮੈਂ ਪਤਾ ਜੀ ਲਵਾਂਗਾ, ਆਪਾਂ ਨੂੰ ਦਿਖੀ ਜਾਂਦੀ ਹੈ ਬਾਈ, 2.5 ਤੋਂ 2.25।
ਸਰੀਰ ਦੇਖ ਲਓ ਤੁਸੀਂ ਕੀ ਚੀਜ਼ ਆ।
ਹੈਂ? ਨਾ ਇਹਦਾ ਸਰੀਰ ਮਿਲਦਾ, ਨਾ ਸਿੰਗ ਮਿਲਦਾ ਹੈ।
ਆਹ ਦੇਖ ਲਓ।
ਕੋਈ ਮੁੱਲੇ ਨਹੀਂ ਹੈਗਾ ਝੋਟੀ ਦਾ ਬਾਈ।
ਬਾਹਲੀਆਂ ਵੱਡੀਆਂ ਵੱਡੀਆਂ ਇਕੱਠੀਆਂ ਕਰਤੀਆਂ ਓਏ ਅੱਜ, ਹੈ ਨਾ?
ਅਸਲ ਮੇਰੀਆਂ ਤਾਂ ਰੂਹ ਖੁਸ਼ ਹੁੰਦੀ ਹੈ ਜਦੋਂ ਇਹਨਾਂ ਦੇ ਵਿੱਚ ਬਹਿਣਾ ਆ ਕੇ ਆਪਦੀ।
ਠੀਕ ਹੈ।
ਨਹੀਂ ਤੈਨੂੰ ਪਤਾ ਆਪਾਂ ਮਾੜੀ ਮੱਝ ਤੇ ਮੈਂ ਲਵੇ ਲੱਗ ਕੇ ਖੁਸ਼ ਨਹੀਂ ਹੁੰਦਾ।
ਠੀਕ ਹੈ।
ਹੈਂ?
ਨਸ਼ਾ
ਬਾਕੀ ਨਾ ਇਹ ਤਾਜੀ ਤਾਜੀ ਵਾਲੀ ਕੰਮ ਆ ਬਾਈ, 12 ਤਾਜੀ ਹੁੰਦੀ ਆ। ਇਹਨੇ ਪਹਿਲੇ ਨੇ 17 ਕਿਲੋ ਕੰਡੇ ਦੁੱਧ ਲਾਇਆ ਝੋਟੀ ਨੇ।
ਠੀਕ ਹੈ।
ਹੁਣ ਵੀ ਯਾਰ ਮੇਰਾ ਮਨ ਕਹਿੰਦਾ ਵੀ ਝੋਟੀ ਗੱਭਣ ਹੋ ਗਈ, ਦੁੱਧ ਹੁਣ ਵਧਣੀ ਨਹੀਂ।
ਦੂਜਾ ਸੂਆ ਤਾਂ 20 ਪਲੱਸ ਵਾਲੀ ਬਣ ਜੂ।
20 ਪਲੱਸ ਚੱਲੂ, ਪਲੱਸ ਦੁੱਧ ਤਾਂ ਮੇਰਾ ਜਿਵੇਂ ਹੁਣ ਆਪਣੇ ਫੁਹਾਰੇ ਫੂਰੇ ਲੱਗੇ ਹੋਏ ਨੇ, ਉੱਥੇ ਬਾਈ ਨਾ ਉਹਨਾਂ ਨੇ ਪੱਖਾ ਲਾਇਆ, ਲੋਹੇ ਦੀਆਂ ਚਾਦਰਾਂ ਪਾਈਆਂ ਹੋਈਆਂ ਨੇ। ਮੈਂ ਇਹਦਾ ਰੰਗ ਵੀ ਥੋੜਾ ਜਿਹਾ ਤਾਈਂ ਉੱਡਿਆ ਖੜਿਆ। ਜਿਵੇਂ ਆਪਾਂ ਕੇਅਰ ਕਰਦੇ ਆ ਤਾਂ ਝੋਟੀ ਹੁਣ ਵੀ 13-14 ਕਿਲੋ ਦੁੱਧ ਕਰ ਜੂ।
ਕਰ ਜੂ।
ਉਹ ਤੇ ਯਾਰ 50-50 ਮਹੀਆਂ 'ਚ ਖੜੀਆਂ ਨੇ।
ਠੀਕ ਹੈ।
ਹੁਣ ਅਗਲਾ ਹੈਗਾ ਤਾਂ 12 ਲੈਤਾ, 10 ਕਿਲੋ ਦੁੱਧ ਮੰਨ ਕੇ ਲੈ ਜੇ, ਚੋਣ ਚਵਾਏ ਜਾ ਲੱਗਾ, ਕੱਟੀ ਤੇਰੀ ਗੱਡੀ ਮਿਲਦੀ।
ਇਹਦਾ ਰੇਟ ਫਿਰ?
ਇਹਦਾ ਰੇਟ ਯਾਰ ਹੈਪੀ, ਦਾ ਮੁੱਲ ਕੁਛ ਮਰਜ਼ੀ ਕਰਾਈ ਜਾ ਯਾਰ। ਇਹ 1,62,000 ਦੀ ਝੋਟੀ ਦੇਣੀ ਆ।
ਦੇਣੀ ਆ।
ਜੈਸ ਨੂੰ ਦੇਣੀ ਆ।
ਨਾਲ ਕੱਟੀ ਮਿਲੂਗੀ।
ਨਾਲ ਕੱਟੀ ਆ।
ਗੱਬਣ ਚੈੱਕ ਪਾਸ ਕਰਾ ਕੇ ਦੇ ਦੂ।
ਇੰਨਾ ਮੁੱਲ ਤੋਕੜਾਂ ਦਾ, ਤਾਜੀ 70 ਦੀ ਮਿਲਦੀ ਆ, ਅਸੀਂ ਇਹਦਾ ਤੋਕੜ ਦਾ, ਪਰ ਜਿਹੜੀ ਇਹ ਚ ਕੁਆਲਿਟੀ ਆ ਬਾਈ, ਉਹ ਨਹੀਂ ਮਿਲਦੀ ਹਰ ਇੱਕ ਮਹਿੰ ਨੂੰ। ਬਾਕੀ ਯਾਰ ਕਹਿਣਾ ਤਾਂ ਕਹੀ ਜਾਣਾ, ਜਿਹੜੇ ਪਰਖੂ ਬੰਦੇ ਨੇ ਉਹਨਾਂ ਨੇ ਪਰਖ ਲਾ ਲੈਣੀ ਆ। ਦੇਖੀ ਉਰੇ ਲਈ ਕੈਮਰਾ ਤੇਰਾ। ਆਪਾਂ ਦੇਖੀ ਮਿਣੀ ਪੁੜੇ ਕਿੱਡੇ ਕਿੱਡੇ ਨੇ। ਸਰੀਰ ਦੇਖੀ ਕਿਹੋ ਜਿਹਾ ਝੋਟੀ ਨੂੰ, ਥਣ ਦੇਖੀ।
ਬ੍ਰਾਂਡ ਆ।
ਥਣ ਦੇਖੀ, ਮਿਲ ਜੂ ਐਡਾ ਥਣ।
ਬ੍ਰਾਂਡ ਆ, ਬ੍ਰਾਂਡ ਆ।
ਹੈਂ?
ਉਹੀ ਤਾਂ ਨਹੀਂ ਕਹਿੰਦਾ ਵੀ ਢਾਈ ਦੀ ਵਾਪਸ ਲੈ ਲੂੰ।
ਹਾਂ।
ਉਹੀ ਤਾਂ ਨਹੀਂ ਕਹਿੰਦਾ।
ਕਿਸੇ ਨੇ ਜਿਹੜੇ ਨੇ ਲੈ ਲਈ ਘਰੇ ਰੱਸਾ।
ਲੈ ਵੀ ਮਿੱਤਰੋ, ਅੱਜ ਤੁਹਾਨੂੰ ਤੋਕੜ ਗੱਬਣਾ ਉਹ ਬ੍ਰਾਂਡ ਦਿਖਾਤੇ ਜਿਹੜੇ ਦੇ ਤੁਸੀਂ ਅਕਸਰ ਕਹਿ ਦਿੰਦੇ ਹੋ ਹਨਾ ਵੀ ਲੈਣੀ ਤੋਕੜ ਆ, ਲੈਣੀ ਬ੍ਰਾਂਡ ਆ। ਅੱਜ ਤੁਹਾਨੂੰ ਉਹ ਚੀਜ਼ਾਂ ਦਿਖਾਈਆਂ ਨੇ। ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰ ਲਿਓ, ਰੇਟ ਰੂਟ ਸਾਰੀ ਗੱਲਬਾਤ ਤੁਹਾਡੇ ਹੋ ਜੂਗੀ। ਪਰ ਇੱਕ ਚੀਜ਼ ਹੈਗੀ ਆ, ਕੋਈ ਵੀ ਜਾਨਵਰ ਲੈ ਜਿਓ, ਤੁਹਾਡੀ ਰੂਹ ਖੁਸ਼ ਹੋ ਜੂਗੀ ਵੀ ਯਾਰ ਆਪਾਂ ਨੇ ਜਾਨਵਰ ਖਰੀਦਿਆ। ਪੈਸੇ ਆਪਾਂ ਚੀਜ਼ਾਂ ਰੋਜ਼ ਹੀ ਖਰੀਦਦੇ ਆ, ਪੈਸੇ ਖਰਚਦੇ ਰਹਿੰਦੇ ਆ, ਪਰ ਜਿਹੜੀ ਚੀਜ਼ਾਂ ਦੇ ਆਪਾਂ ਨੂੰ ਪੈਸੇ ਖਰਚ ਕੇ ਸੰਤੁਸ਼ਟੀ ਜੀ ਨਹੀਂ ਹੋ ਜਾਂਦੀ ਵੀ ਬਾਕੀ ਆਪਣੇ ਸਹੀ ਜਗ੍ਹਾ ਤੇ ਲੱਗੇ ਨੇ, ਉਹ ਚੀਜ਼ਾਂ ਨੇ ਇਹ ਵੀ ਤੁਹਾਨੂੰ ਐ ਪਛਤਾਵਾ ਨਹੀਂ ਹੋਊਗਾ ਵੀ ਆਪਾਂ ਨੇ ਯਾਰ ਪੈਸੇ ਕਾਹਤੇ ਖਰਚਤੇ ਹਨਾ। ਤੁਹਾਡਾ ਮਨ ਭਰੂ ਘਰੇ ਲਿਜਾ ਕੇ ਵੀ ਯਾਰ ਆਪਾਂ ਬਾਕੀ ਚੀਜ਼ ਖਰੀਦੀ ਆ ਕੋਈ, ਉਹਦੇ ਪੈਸੇ ਦੇ ਕੇ ਆਏ ਆ ਹਨਾ। ਸਹੀ ਜਾਂ ਮੁੱਲ ਉਹੀ ਗੱਲ ਹੋ ਜੂ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ ਆਉਣਾ ਪਊਗਾ।
ਜਦੋਂ ਇਹੀ ਜਿਹੀਆਂ ਮਈਆਂ ਘਰੇ ਹੁੰਦੀਆਂ ਨੇ ਨਾ, ਰਿਸ਼ਤੇਦਾਰ ਅੰਦਰ ਬਾਅਦ ਚ ਬਹਿੰਦਾ ਜਾ ਕੇ, ਪਹਿਲਾਂ ਮੱਝਾਂ ਦੇਖਦਾ। ਅੱਜ ਸਾਡੇ ਇੰਨੇ ਬੰਦੇ ਆ ਗਏ ਰਿਸ਼ਤੇਦਾਰ ਵੀ, ਸਾਡਾ ਖੁਦ ਪ੍ਰਾਹੁਣਾ ਰਹੀ ਆਪਦਾ, ਉਹ ਅੰਦਰ ਨਹੀਂ ਗਿਆ, ਉਰੀ ਬੈਠਾ ਰਿਹਾ ਸਾਡੇ ਕੋਲ। ਕਹਿੰਦਾ ਝੋਟੀਆਂ ਅਸਲ ਨੇ, ਕਹਿੰਦਾ ਮੈਨੂੰ ਦੇ ਦੇ। ਮੈਂ ਤੂੰ ਲੈ ਜਾ, ਉਹਨਾਂ ਦੀ ਥੋੜੀ ਸਾਂਭ ਘੱਟ ਆ। ਮੈਂ ਬਾਈ ਇਹ ਤਾਂ ਥੇਲੀ ਦੇ ਫੋੜੇ ਵਾਂਗੂ ਸਾਂਭਣੀਆਂ ਪੈਣਗੀਆਂ।
ਠੀਕ ਹੈ।
ਹੁਣ ਇਹਨਾਂ ਦੇ ਇੱਕ ਝੋਟੀ ਇਹਨਾਂ ਚ ਭੇਜ ਦਾਂਗੇ, ਖਰ ਸ਼ੌਂਕ ਪੂਰਾ ਕਰ ਲੈਣਗੇ।
ਠੀਕ ਹੈ।
ਅਸਲ ਚੀਜ਼ਾਂ ਨੇ।
ਠੀਕ ਹੈ ਮਿੱਤਰੋ, ਲੇਲ ਖੁਰਦ ਆਉਣਾ ਪਊਗਾ ਤੁਹਾਨੂੰ ਜੇ ਇਦਾਂ ਦੇ ਤੋਹਫੇ ਖਰੀਦਣੇ, ਆਪਣੇ ਘਰ ਦਾ ਸ਼ਿੰਗਾਰ ਬਣਾਉਣੇ ਨੇ। ਨੰਬਰ ਬੋਲਿਓ ਜੀ।
98784
47518।
47518। ਹੈਪੀ, ਤੇਰਾ ਨੰਬਰ ਵੀ ਨਾਲ ਪਾ ਦੀ। ਮੈਥੋਂ ਨਾ ਇਕੱਲਾ ਬੰਦਾ, ਇੰਨਾ ਮਾਲ ਮੈਂ ਇਕੱਲਾ ਸਾਂਭਦਾ, ਨੌਕਰ ਆ, ਕਈ ਵਾਰੀ ਫੋਨ ਘੱਟ ਚੱਕਿਆ ਜਾਂਦਾ।
ਠੀਕ ਹੈ, ਓਕੇ ਸਰ।